ਜਸਬੀਰ ਸਿੰਘ ਰਾਜਾ ਗਿੱਲ ਜੀ।
Thank you speaker ਸਾਹਿਬ। ਮੈਂ ਜਿਹੜੇ ਸਰਕਾਰ ਨੇ ਤਿੰਨ ਸਾਲ ਦੇ ਵਿੱਚ ਕੰਮ ਕੀਤੇ ਆ, ਉਹ ਸ਼ਲਾਘਾਯੋਗ ਆ, ਕਿਉਂਕਿ ਸੱਤਰ ਸਾਲ ਤੋਂ ਇਹ ਕੰਮ ਨਹੀਂ ਹੋਏ ਸੀ। ਐਜੂਕੇਸ਼ਨ, ਹੈਲਥ ਔਰ ਡਰੱਗਸ, ਜਿਨ੍ਹਾਂ ਤੇ ਬਹੁਤ ਵੱਡਾ ਸੁਧਾਰ ਕੀਤਾ ਹੈ, ਸ਼ਲਾਘਾਯੋਗ ਨੇ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੀ ਪੁਰਾਣੀ ਪੈਨਸ਼ਨ ਬਹਾਲਤਾ ਸੀ, ਉਹ ਨੋਟੀਫਿਕੇਸ਼ਨ ਤਾਂ ਹੋ ਗਿਆ ਸੀ, ਔਰ ਮੈਂ ਜਿੰਨੇ ਵੀ ਮੁਲਾਜ਼ਮ ਆ ਉਹਨਾਂ ਵੱਲੋਂ ਤਰਸ ਦੇ ਆਧਾਰ ਤੇ ਕਹਿ ਲਓ ਬੇਨਤੀ ਕਰਨੀ ਚਾਹੁੰਦਾ ਕਿ ਚੀਮਾ ਸਾਹਿਬ ਨੂੰ ਕਿ ਉਹ ਅੱਗੇ ਵੀ ਬਹੁਤ ਵੱਡਾ ਦਿਲ ਕੀਤਾ ਪੰਜਾਬ ਲਈ, ਜਿਹੜੇ ਬਹੁਤ ਸਦੀਆਂ ਤੋਂ ਕੰਮ ਨਹੀਂ ਹੋਏ ਸੀ ਉਹਦੇ ਵਿੱਚ ਇਨੀ ਫੰਡ ਰਿਲੀਜ਼ ਕੀਤੇ ਆ, ਤਾਂ ਉਹਨਾਂ ਜਿਹੜੀ ਪੁਰਾਣੀ ਪੈਨਸ਼ਨ ਬਹਾਲੀ ਆ ਉਹਦੇ ਬਾਰੇ ਵੀ ਜ਼ਰੂਰ ਜਲਦੀ ਤੋਂ ਜਲਦੀ ਜਿਹੜੇ ਆ ਉਹ ਲਾਗੂ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ।